ਉੱਧਰ ਹਾਲੇ ਵੀ ਜੋ ਦੇੜਾ ਗਿਆ ਰੂਸ ਤੇ ਯੂਕਰੇਨ ਦਾ ਹੱਟ ਦਾ ਨਜ਼ਰ ਨਹੀਂ ਆ ਰਿਹਾਗਾ ਹੁਣ ਰੂਸ ਨੇ ਜੈਲਿਸਕੀ ਦੇ ਸ਼ਹਿਰ ਤੇ ਕੀਤੀ ਬੰਬਾਂ ਦੀ ਵਰਖਾ ਜੀਹਾਂ ਰੂਸ ਵਿੱਚ ਯੂਕਰੇਨ ਵਿਚਾਲੇ ਜੰਗ ਦਿਨੋ-ਦਿਨ ਖਤਰਨਾਕ ਹੁੰਦੀ ਜਾਰੀ ਗਈ ਹੈ ਯੂਕਰੇਨ ਦੇ ਜਵਾਬੀ ਹਮਲੇ ਤੋਂ ਰੂਸ ਅੱਕ ਗਿਆਗਾ ਤੇ ਉਸ ਨੇ ਧਮਕੀ ਦਿੱਤੀ ਕਿ ਜਦੋਂ ਤੱਕ ਯੂਕਰੇਨ ਨੂੰ ਖੜਾਇਆ ਨਹੀਂ ਜਾਂਦਾ ਉਦੋਂ ਤੱਕ ਜੁੱਧ ਖਤਮ ਨਹੀਂ ਕੀਤਾ ਜਾ ਸਕਤਾ ਸੋਮਵਾਰ ਨੂੰ ਰੂਸੀ ਫੌਜ ਲਗਾਤਾਰ ਯੂਕਰੇਨ ਦੇ ਸ਼ਹਿਰਾਂ ਨੂੰ ਹਮਲਾ ਕਰਦੀ ਪਈਗੀ ਕਿ ਬੁੱਧਵਾਰ ਨੂੰ ਰੂਸੀ ਬਲਾਂ ਨੇ ਤਾਜ਼ਾ ਹਮਲੇ ਵਿੱਚ ਯੂਕਰੇਨ ਦੇ ਰਾਸ਼ਟਰਪਤੀ ਵੋਲੋਦੀਮੀਰ ਜ਼ੇਲੈਂਸਕੀ ਦੇ ਜੱਦੀ ਸ਼ਹਿਰ ਕਰੀਵੀ ਰਨ ਤੇ ਬੰਬਾਰੀ ਕੀਤੀ ਸਥਾਨਕ ਅਧਿਕਾਰੀਆਂ ਨੇ ਹਮਲੇ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਬੰਬ ਧਮਾਕਾ ਉਸ ਸਮੇਂ ਹੋਇਆ ਜਦੋਂ ਲੋਕ ਇੱਕ ਦਿਨ ਪਹਿਲਾਂ ਰੂਸੀ ਹਮਲੇ ਤੋਂ ਬਾਅਦ ਮਾਰੇ ਗਏ ਲੋਕਾਂ ਨੂੰ ਯਾਦ ਕਰਨ ਲਈ ਇਕੱਠੇ ਹੋਏ ਸਨ ਇਸ ਹਮਲੇ ਵਿੱਚ 4 ਲੋਕ ਜਿਹੜੇ ਗਏ ਸੀ ਉਹ ਮਾਰੇ ਗਏ ਸੀ ਦੂਜੇ ਪਾਸੇ ਗੱਲ ਕਰੀ ਯੂਕਰੇਨ ਦੇ ਸ਼ਹਿਰ ਕਰੀਵੀ ਰੀ ਦੇ ਸਥਾਨਕ ਪ੍ਰਸ਼ਾਸਨ ਦੇ ਮੁਖੀ ਨੇ ਸੋਸ਼ਲ ਮੀਡੀਆ ਉੱਤੇ ਕਿਹਾ ਕਿ ਸ਼ਹਿਰ ਦੇ ਤਾਜ਼ਾ ਹਮਲਾ ਸਾਡੇ ਲੋਕਾਂ ਦੇ ਮੂੰਹ ਤੇ ਕਰਾਰੀ ਛਪੇੜ ਹੈ ਇਹ ਹਮਲਾ ਉਸ ਸਮੇਂ ਹੋਇਆ ਜਦੋਂ ਇੱਕ ਦਿਨ ਪਹਿਲਾਂ ਮਾਰੇ ਗਏ ਲੋਕਾਂ ਦੀ ਯਾਦ ਵਿੱਚ ਸ਼ੋਕ ਪ੍ਰੋਗਰਾਮ ਚੱਲ ਰਿਹਾ ਸੀ ਇਸ ਤਾਜ਼ਾ ਹਮਲੇ 'ਚ 8 ਲੋਕ ਜ਼ਖਮੀ ਹੋ ਗਏ ਹਨ ਤੁਹਾਨੂੰ ਦੱਸ ਦਈਏ ਕਿ ਸੋਮਵਾਰ ਤੋਂ ਰੂਸੀ ਫੌਜ ਪੂਰੇ ਯੂਕਰੇਨ ਵਿੱਚ ਬੰਬਾਰੀ ਕਰ ਰਹੀ ਹੈ ਕਿ ਸੋਮਵਾਰ ਨੂੰ ਵੀ ਯੂਕਰੇਨ ਦੇ ਸਾਰੇ ਸ਼ਹਿਰਾਂ ਵਿੱਚ ਰਾਤ ਭੱਜ ਲਗਾ ਹਮਲਾ ਹੁੰਦਾ ਰਿਹਾ ਬਲੈਕਆਊਟ ਕਰਨ ਤੇ ਬਾਵਜੂਦ ਚੈਨਲਾਂ ਦਾ ਪ੍ਰਸਾਰਣ ਅਚਾਨਕ ਬੰਦ ਹੋ ਗਿਆ ਕਿ ਰਾਜਧਾਨੀ ਕੀਵ ਵਿੱਚ ਰਾਤੋਂ ਰਾਤ ਕਈ ਜਿਹੜੇ ਹਮਲੇੜੇ ਗਏ ਆ ਕੀਤੇ ਗੇ ਜੁਨਾ ਕਰਕੇ ਲੋਕਾਂ ਦੇ ਵਿੱਚ دہشت ਫੈਲ ਗਈ ਹੈਗੀ ਹੈ ਇਹ ਖਬਰ ਜਿਹੜੀ ਗਈ ਆ ਇਹ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਆਈ سوشل میڈیا ਉਤੇ ਇਸ ਦੀ ਪੁਸ਼ਟੀ ਜਿਹੜੀ ਲੀਡਰਾਂ ਵੱਲੋਂ ਕਰ ਦਿੱਤੀ ਗਈ ਗਿਆ ਤੁਹਾਨੂੰ ਕੀ ਲੱਗਦਾ ਇਸ ਜੁਦ ਜਿਹੜਾ ਨਤੀਜਾ ਰਗ ਆਇਆ ਜੁਦ ਦਾ ਕੀ ਨਿਕਲੇਗਾ ਦੂਜੇ ਦੇਸ਼ਾਂ ਉੱਤੇ ਵੀ ਦਾ ਕੀ ਅਸਰ ਪਵੇਗਾ ਕਿਉਂਕਿ ਲਗਾਤਾਰ ਕਾਫੀ ਸਮੇਂ ਤੋਂ ਇਹ ਜਿਹੜੀ جنگ ਜਿਹੜੀ ਗਈ ਉਹ ਚੱਲਦੀ ਪਈ ਹੈਗੀ ਆ